ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਰਬਾਰ ਬਾਬਾ ਰਹਿਮਤ ਸ਼ਾਹ ਜੀ ਕਾਦਰੀ, ਪਿੰਡ ਨਵਾਂ ਪਿੰਡ ਦੋਨੇਵਾਲ ਵਿਖੇ ਬੜੀ ਧੂਮ-ਧਾਮ ਨਾਲ ਮੇਲਾ ਕਰਵਾਇਆ ਗਿਆ। ਦੇਖੋ ਖਾਸ ਰਿਪੋਰਟ, ਪੱਤਰਕਾਰ ਹਰਪਾਲ ਸਿੰਘ ਜੱਜ। Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਪਿੰਡ ਨਵਾਂ ਪਿੰਡ ਦੋਨੇਵਾਲ ਵਿਖੇ ਧੰਨ ਰਹਿਮਤ ਸ਼ਾਹ ਜੀ ਕਾਦਰੀ ਦੀ ਜਗ੍ਹਾ ਤੇ ਬਹੁਤ ਸ਼ਾਨਦਾਰ ਮੇਲਾ ਹੋ ਰਿਹਾ। ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਬਾਬਾ ਜੀ ਨਾਲ, ਉਹਨਾਂ ਦਾ ਇਸ ਮੇਲੇ ਬਾਰੇ ਕੀ ਕਹਿਣਾ। ਹਾਂਜੀ, ਪਹਿਲਾਂ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਜੈ ਪੀਰਾਂ ਦੀ, ਜੈ ਮਸਤਾਂ ਦੀ। ਦਰਬਾਰ ਬਾਬਾ ਰਹਿਮਤ ਸ਼ਾਹ ਕਾਦਰੀ, ਨਵਾਂ ਪਿੰਡ ਦੋਨੇਵਾਲ, ਮਿਤੀ 6 ਜੂਨ 2024 ਨੂੰ ਸਾਲਾਨਾ ਮੇਲਾ ਪੀਰ ਬਾਬਾ ਰਹਿਮਤ ਸ਼ਾਹ ਕਾਦਰੀ ਦਾ ਕਰਾਇਆ ਜਾ ਰਿਹਾ ਹੈ, ਜੋ ਕਿ NRI ਵੀਰ, ਪੂਰਾ ਸਾਡਾ ਚੰਦੀ ਪਰਿਵਾਰ ਇਸ ਮੇਲੇ ਦਾ ਸਹਿਯੋਗ ਦੇ ਰਿਹਾ ਹੈ। ਮਾਲਕ ਦੀ ਪੀਰ ਬਾਬਾ ਰਹਿਮਤ ਸ਼ਾਹ ਦੀ ਕਿਰਪਾ ਦੇ ਸਦਕਾ ਇਸ ਟਾਈਮ ਇਹ 64ਵਾਂ ਸਾਲਾਨਾ ਮੇਲਾ ਹੈ। ਨਾਲ ਪੀਰ ਬਾਬਾ ਗੁੱਗਾ ਯਾਰ ਪੀਰ ਸ਼ਾਹਧਾਰੀ ਬਾਬਾ ਸ਼੍ਰੀ ਚੰਦ ਦਾ ਦਰਬਾਰ ਵੀ ਸਥਾਪਿਤ ਹੈ ਇੱਥੇ। ਹਰੇਕ ਸਾਲ ਜੂਨ ਦੇ ਪਹਿਲੇ ਵੀਰਵਾਰ ਇਸ ਦਰਬਾਰ ਦੇ ਉੱਤੇ ਮੇਲਾ ਹੁੰਦਾ ਵਾ। ਮਾਲਕ ਦੀ ਕਿਰਪਾ ਨਾਲ ਜੋ NRI ਵੀਰ ਆ, ਸਮੂਹ ਨਗਰ ਨਿਵਾਸੀ ਨਵਾਂ ਪਿੰਡ ਦੋਨੇਵਾਲ ਸੰਗਤਾਂ ਦੇ ਸਹਿਯੋਗ ਨਾਲ ਇਹ ਮੇਲਾ ਹੁੰਦਾ।
ਹਾਂਜੀ, ਹਰ ਸਾਲ ਦੀ ਤਰ੍ਹਾਂ ਉਪਰਾਲੇ ਵੱਧ ਤੋਂ ਵੱਧ ਹੁੰਦੇ ਨੇ ਮੇਲੇ ਵਿੱਚ, ਪਰ ਇਸ ਸਾਲ ਸੰਗਤਾਂ ਵਾਸਤੇ ਖਾਸ ਕਿਹੜੇ ਪ੍ਰਬੰਧ ਕੀਤੇ ਗਏ?
ਇਸ ਟਾਈਮ ਠੰਡੇ ਦਾ ਲੰਗਰ ਜਿੱਦਾਂ ਹੋ ਗਿਆ, ਹਰੇਕ ਸਾਲ ਜੋ ਵੀ ਮਾਲਕ ਜਿੱਦਾਂ ਜਿੱਦਾਂ ਸਾਨੂੰ ਵਧਾਈ ਜਾਂਦਾ, ਅਸੀਂ ਗਾਂਹ ਦੀ ਗਾਂਹ ਕਰੀ ਜਾਂਦੇ ਹਾਂ ਜੋ ਵੀ। ਹਾਂਜੀ, ਪਿਛਲੇ ਵਾਰ ਵੀ ਦੁਰਗਾ ਰੰਗੀਲਾ ਸਾਹਿਬ ਆਏ ਸੀ, ਐਤਕੀ ਵੀ ਦੁਰਗਾ ਰੰਗੀਲਾ ਸਾਹਿਬ। ਜੋ ਮਾਲਕ ਦੀ ਗਾਂਹ ਅਗਲੇ ਸਾਲ ਉਹਨਾਂ ਦੀ ਆਗਿਆ ਹੋਊਗੀ, ਉਸ ਹਿਸਾਬ ਨਾਲ ਅਗਲੇ ਵਾਰ ਸੰਗਤ ਸੱਦਿਆ ਜਾਊਗਾ।
ਹਾਂਜੀ। ਸੰਗਤਾਂ ਦੀ ਸ਼ਰਧਾ ਪੂਰੀ ਤਰ੍ਹਾਂ ਆਪਣੇ ਦਰਗਾਹ ਨਾਲ ਜੁੜੀ ਹੋਈ ਹੈ। ਸੰਗਤਾਂ ਕਿੱਥੋਂ ਕਿੱਥੋਂ ਹਾਜ਼ਰੀਆਂ ਭਰਨ ਵਾਸਤੇ ਆਉਂਦੀਆਂ?
ਸੰਗਤਾਂ ਜੀ ਬੇਸ਼ੁਮਾਰ, ਕੋਈ ਮਖੂ ਤੋਂ, ਕੋਈ ਲੁਧਿਆਣਿਓਂ, ਕੋਈ ਜਿੱਥੋਂ, ਜਿੱਦਾਂ ਜਿੱਦਾਂ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਹਰੇਕ ਕੋਈ ਪਹੁੰਚਦਾ।
ਠੀਕ ਹੈ ਜੀ।
ਹਾਂਜੀ।
ਕਿਹੜੇ ਕਿਹੜੇ ਗੀਤਕਾਰ ਹਾਜ਼ਰੀ ਭਰਨਗੇ?
ਇਸ ਟਾਈਮ ਕੱਲ੍ਹ 5 ਜੂਨ ਰਾਤੀ 9 ਵਜੇ ਨਾਜ਼ਿਕ ਅਲੀ ਨੇ ਹਾਜ਼ਰੀ ਭਰੀ ਆ। ਇਸ ਟਾਈਮ ਤਿੰਨ ਚਾਰ ਪਾਰਟੀਆਂ ਪਹਿਲਾਂ ਵੀ ਆ, 1 ਵਜੇ ਦੁਰਗਾ ਲੀਲਾ ਸਾਹਿਬ ਨੇ ਹਾਜ਼ਰੀ ਭਰਨੀ।
ਠੀਕ ਹੈ ਜੀ।
ਹਾਂਜੀ।
ਜੇ ਆਪਾਂ ਪੰਜਾਬ ਦੇ ਨੌਜਵਾਨ ਪੀੜ੍ਹੀ ਦੀ ਗੱਲ ਕਰਦੇ ਹਾਂ, ਅੱਜ ਕੱਲ੍ਹ ਗਲਤ ਸੰਗਤ ਵੱਲ ਪੈ ਗਈ ਹੈ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਮੇਰਾ ਉਹਨਾਂ ਨੂੰ ਮੈਸੇਜ ਹੈ ਵੀ ਨਸ਼ਿਆਂ ਤੋਂ ਦੂਰ ਰਹਿਣ, ਠੀਕ ਆ ਨਾ, ਆਪਦੇ ਸੱਭਿਆਚਾਰ ਨਾਲ ਜੁੜ ਕੇ ਰਹਿਣ, ਮਾਂ ਪਿਓ ਦੀ ਸੇਵਾ ਕਰਨ, ਪੀਰਾਂ ਫਕੀਰਾਂ ਨਾਲ ਜੁੜ ਕੇ ਰਹਿਣ, ਨਸ਼ਿਆਂ ਤੋਂ ਦੂਰ ਰਹਿਣ।
ਹੁਣ ਅਸੀਂ ਪਹੁੰਚ ਚੁੱਕੇ, ਹੁਣ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਹੋਰ ਮੈਂਬਰ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜੈ ਮਸਤਾਂ, ਜੈ ਪੀਰਾਂ ਦੀ, ਜੈ ਬਾਬਾ ਰਹਿਮਤ ਸ਼ਾਹ ਦਾ ਦਰਬਾਰ ਆ।
ਅੱਜ ਜੋੜ ਮੇਲਾ ਜਿਹੜਾ ਵਾ ਹਰ ਸਾਲ ਦੀ ਤਰ੍ਹਾਂ ਬੜੀ ਉਸਤਤ ਨਾਲ ਮਨਾਇਆ ਜਾਂਦਾ। ਇਸ ਮੇਲੇ ਦੇ ਉੱਤੇ ਨਵੇਂ ਤੋਂ ਨਵੇਂ ਕਲਾਕਾਰ ਜਿਹੜੇ ਸੱਦੇ ਜਾਂਦੇ ਆ। ਬਾਕੀ ਦੂਰੇ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਇਸ ਮੇਲੇ ਦੀ ਮਹੱਤਤਾ ਜਿਹੜੀ ਆ, ਨਸ਼ੇ ਤੋਂ ਰਹਿਤ ਕਰਨਾ, ਬਾਕੀ ਸਿੱਖ ਜੋ ਵੀ ਸੰਗਤਾਂ ਆਉਂਦੀਆਂ, ਉਹਨਾਂ ਦੀਆਂ ਮਨੋਕਾਮਨਾ ਜਿਹੜੀਆਂ ਉਹ ਪੂਰੀਆਂ ਹੁੰਦੀਆਂ ਵਾ। ਵੱਧ ਤੋਂ ਵੱਧ NRI ਜਿਹੜੇ ਆ ਬਾਹਰੋਂ ਆਉਂਦੇ ਆ, ਇੱਥੋਂ ਦੇ ਜਿਹੜੇ ਆ ਜਿੰਨੇ ਵੀ ਸੇਵਾਦਾਰ ਆ, ਸੰਗਤ ਜਿਹੜੀ ਆ ਉਹ ਆਣ ਕੇ ਸੇਵਾ ਕਰਦੀ ਆ, ਦਇਆ ਕਰਦੀ ਆ। ਪਰਮਾਤਮਾ ਵੱਲੋਂ ਕਿਰਪਾ ਬਹੁਤ ਜ਼ਿਆਦਾ ਆ ਇਸ ਦਰਬਾਰ ਦੇ ਉੱਤੇ। ਜੈ ਮਾਤਾ ਦੀ।
ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਬਹੁਤ ਜ਼ਿਆਦਾ ਉਤਸ਼ਾਹ ਵਾ। ਬਾਹਰੋਂ NRI ਜਿਹੜੀਆਂ ਸੰਗਤਾਂ ਆਣ ਕੇ ਆਪ ਸਾਰਾ ਕਾਰੋਬਾਰ ਜੋ ਕਰਦੀਆਂ ਵਾ। ਹਾਂ।
NRI ਵੀਰਾਂ ਵੱਲੋਂ ਸਹਿਯੋਗ ਜੀ ਕਿੱਦਾਂ ਦਾ ਮਿਲ ਰਿਹਾ?
ਬਹੁਤ ਹੁੰਦੇ ਆ ਸਹਿਯੋਗ ਜਿਹੜਾ ਹਰ ਸਾਲ ਦੀ ਤਰ੍ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਇਹਦੋਂ ਵੀ ਵੱਧ ਹੋਊਗਾ ਕਿ ਆਉਣ ਵਾਲਾ ਸਮਾਂ ਜਿਹੜਾ ਵਾ ਇਹਦੇ ਵਿੱਚ ਟੂਰਨਾਮੈਂਟ ਵੀ ਕਰਵਾਏ ਜਾਣਗੇ। ਜੋ ਵੀ ਆ ਸੰਗਤਾਂ ਆਉਂਦੀਆਂ ਵਾ, ਉਹਨਾਂ ਦੇ ਵਿੱਚ ਆਪਣੇ ਆਪ ਦੂਰੇ ਗੱਲ ਨਸ਼ੇ ਤੋਂ
ਪੰਜਾਬ ਦੇ ਯੂਥ ਨੂੰ ਕੀ ਮੈਸੇਜ?
ਮੈਸੇਜ ਇਹ ਆ ਕਿ ਦੂਰੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਵਾ ਸਾਡੀਆਂ, ਇਹਨਾਂ ਚੀਜ਼ਾਂ ਤੋਂ ਜਿਹੜੇ ਨਸ਼ੇ ਰਹਿਤ ਹੋਣ, ਜੋ ਵੀ ਆ ਇੱਧਰਲੀ ਸੰਗਤ ਜਿਹੜੀ ਆ ਗੁਰਸਿੱਖੀ ਦੇ ਨਾਲ ਜੁੜਨ, ਠੀਕ ਨਾ, ਭਾਵਨਾ ਜਿਹੜੀਆਂ ਆਪਣੀਆਂ ਜਿਹੜੀਆਂ ਵਾ ਉਹ ਦੂਰੇ ਪ੍ਰਗਟ।
ਆਦਿ ਪੁਰਖ ਨਮः, ਜੁਗਾਦਿ ਪੁਰਖ ਨਮः, ਸਤਿਗੁਰ ਨਮः। ਕਮਲੀ ਯਾਰ ਦੀ ਕਮਲੀ ਕੱਟ ਕੇ। ਉਹ ਜਿਹਨੂੰ ਲੱਭਦੇ ਸਾਂ ਉਹ ਜੇ ਲੱਭਿਆ ਤਾਂ ਆਪ ਗਵਾਚ ਗਏ। ਉਹ ਜਿਹਨੂੰ ਲੱਭਦੇ ਸਾਂ ਉਹ ਲੱਭਿਆ, ਜੇ ਲੱਭਿਆ ਤਾਂ ਆਪ ਗਵਾਚ ਗਏ। ਜੇ ਲੱਭਿਆ ਤਾਂ ਆਪ ਗਵਾਚ ਗਏ। ਜਿੱਥੇ ਅਕਲ ਵੀ ਦਖਲ ਨਹੀਂ ਦੇ ਸਕਦੀ, ਅਕਲ ਵੀ ਦਖਲ ਨਹੀਂ ਦੇ ਸਕਦੀ, ਅਸੀਂ ਉੱਥੇ ਅੱਖਾਂ
ਆਹ, ਇਸ ਦਰਬਾਰ ਦੇ ਗੱਦੀ ਵੱਲੋਂ ਬਹੁਤ ਸਾਰਾ ਆਸ਼ੀਰਵਾਦ, ਨੋਟਾਂ ਦੀ ਬਰਸਾਤ। Thank you, ਮਿਹਰਬਾਨੀ।
ਜਿਸ ਰੂਪ ਚ ਰਾਜ਼ੀ ਯਾਰ ਹੋਵੇ, ਜਿਸ ਰੂਪ ਚ ਰਾਜ਼ੀ ਯਾਰ ਹੋਵੇ, ਤਾਂ ਉਹਨੂੰ ਸਹੁੰ ਰੱਬ ਦੀ। ਹਰਵਿੰਦਰ, ਜੇ ਕਦੇ ਰੁੱਸਿਆ ਨਾ ਹੋਵੇ ਤਾਂ ਮਨਾਉਣ ਦਾ ਕਿਵੇਂ ਪਤਾ ਲੱਗੂ ਕਿ ਰੁੱਸੇ ਹੋਏ ਨੂੰ ਮਨਾਈਦਾ ਕਿਵੇਂ? ਜਿਹਦਾ ਯਾਰ ਨਹੀਂ ਰੁੱਸਦਾ, ਉਹਨੂੰ ਸਹੁੰ ਰੱਬ ਦੀ। ਬਈ ਜਿਹਨੂੰ ਯਾਰ ਮਨਾਉਣ ਦਾ ਚੱਜ ਹੋਵੇ। ਕਈ ਮੱਕੇ ਕਾਸ਼ੀ ਜਾ ਆਉਂਦੇ, ਕਈ ਡਰਨ ਵਿਚਾਰੇ ਮੜ੍ਹੀਆਂ ਤੋਂ। ਨੱਚਣਾ ਵੀ ਇਬਾਦਤ ਬਣ ਜਾਂਦਾ ਹੈ, ਪਰ ਜੇ ਨੱਚਣੇ ਦਾ ਚੱਜ ਹੋਵੇ।
ਜਿਸ ਰੂਪ ਚ ਰਾਜ਼ੀ ਯਾਰ ਵਟਾਉਣਾ ਪੈਂਦਾ ਏ, ਜਿਸ ਰੂਪ ਚ ਰਾਜ਼ੀ ਯਾਰ ਹੋਵੇ। ਕੋਈ ਕਿਸੇ ਮੁਟਿਆਰ ਨੇ ਬਹੁਤ ਵਧੀਆ ਲਿਬਾਸ ਪਾਇਆ, ਬਹੁਤ ਵਧੀਆ ਸੂਟ ਪਾਇਆ ਹੋਇਆ, ਉਹਦਾ ਮਹਿਬੂਬ ਆਇਆ, ਉਹਨੇ ਤਾਰੀਫ ਨਹੀਂ ਕੀਤੀ। ਕਹਿੰਦੀ, ਅੱਜ ਕੋਈ ਮੇਰੀ ਤਾਰੀਫ ਦੇ ਵਿੱਚ ਲਫ਼ਜ਼ ਨਹੀਂ ਕਿਹਾ। ਕਹਿੰਦੀ, ਮੈਂ ਤੇਰੇ ਕਰਕੇ ਕਮਾਲ ਦਾ ਸੂਟ ਪਾਇਆ ਤੇ ਤੂੰ ਇੱਕ ਵੀ ਲਫ਼ਜ਼ ਮੂੰਹ ਚੋਂ ਨਹੀਂ ਆਖਿਆ ਮੇਰੀ ਤਾਰੀਫ ਆ। ਉਹ ਪਤਾ ਕੀ ਕਹਿੰਦਾ? ਕਹਿੰਦਾ, ਸੀਨ ਸੋਹਣੀਏ ਜਦੋਂ ਦਾ ਤੇਰੇ ਨਾਲ ਪਿਆਰ ਪਾਇਆ, ਤੇਰੇ ਪਿਆਰ ਨੇ ਪਾਈ ਜੰਜੀਰ ਖਿੱਚ ਕੇ, ਸੀਨਾ ਚੀਰ ਕੇ ਨੀਰੋ ਨੀਰ। ਨਾਲ ਅਦਾਇਗੀ ਤੇ ਪਰਫਾਰਮ ਕਿੱਦਾਂ ਲੱਗਿਆ ਦਾ ਕੰਮ, ਜਰਾ ਰੂਹ ਨਾਲ ਤਾੜੀ ਵਜਾ ਕੇ। ਇਹ ਵੱਡਾ ਉਹਨਾਂ ਨੂੰ ਆਸ਼ੀਰਵਾਦ ਦਿਓ। ਬਹੁਤ ਮਿਹਰਬਾਨੀ ਹੈ ਤੁਹਾਡੀ, ਜ਼ੋਰ ਦੀ ਤਾੜੀਆਂ ਕਰੋ। Thank you, ਮਿਹਰਬਾਨੀ। ਸਾਂ ਉਹ ਲੱਭਿਆ ਨਾ, ਲੱਭਦੇ ਸਾਂ ਉਹ ਲੱਭਿਆ ਨਾ, ਜੇ ਲੱਭਿਆ ਤਾਂ ਆਪ ਗਵਾਚ ਗਏ। ਜਿਹਨੂੰ ਲੱਭਦੇ ਸਾਂ ਉਹ ਲੱਭਿਆ ਨਾ, ਲੱਭਿਆ ਤਾਂ ਆਪ ਗਵਾਚ ਗਏ, ਲੱਭਿਆ ਤਾਂ ਆਪ ਗਵਾਚ ਗਏ। ਉਹ ਜਿੱਥੇ ਅਕਲ ਵੀ ਦਖਲ ਨਹੀਂ ਦੇ ਸਕਦੀ, ਅਕਲ ਵੀ ਦਖਲ ਨਹੀਂ ਦੇ ਸਕਦੀ, ਅਸੀਂ ਉੱਥੇ ਅੱਖਾਂ ਲਾ ਬੈਠੇ।
ਚ ਰਹਿ ਕੇ ਉਹ ਟਾਈਮ ਲੰਘਾਇਆ। ਦਿਨ ਨਹੀਂ ਸਾਡਾ ਲੰਘਦਾ, ਪਰ ਸਾਡੇ ਗੁਰੂਆਂ ਨੇ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ। ਭਾਵੇਂ ਤੁਸੀਂ ਘਰ ਦੇ 50 ਜਣੇ ਬੈਠੇ ਹੋਵੋ, ਕਰਕੇ ਚੋਰੀ ਲੈ ਜਾਣੀ, ਤੁਸੀਂ ਕੁਝ ਵੀ ਨਹੀਂ ਵਿਗਾੜ ਸਕਣਾ। ਜੇ ਧਿਆਨ ਤੁਹਾਡਾ ਬਾਬਾ ਰਹਿਮਤ ਸ਼ਾਹ ਕਾਦਰੀ ਦੇ ਚਰਨਾਂ 'ਚ ਹੈ, ਫਿਰ ਤੁਹਾਡੇ ਘਰ ਵੱਲ ਕੋਈ ਵੈਸੇ ਝਾਕ ਹੀ ਨਹੀਂ ਸਕਦਾ। ਚੋਰੀ ਕਰਨੀ ਤਾਂ ਬਹੁਤ ਦੂਰ ਦੀ ਗੱਲ ਹੈ। ਇਹ ਵੈਸੇ ਅੱਗੇ ਰਿਵਾਜ ਹੁੰਦੇ ਤੇ ਮੇਰੀ ਮਦਰ ਆਖਿਆ ਕਰਦੀ ਸੀ, "ਪੁੱਤਰਾ, ਜਦੋਂ ਪੂਰਾ ਦੁਪਹਿਰਾ ਹੋਵੇ ਨਾ ਤਾਂ ਸੌਂਈਦਾ ਨਹੀਂ ਹੁੰਦਾ ਕਦੇ।" ਮੈਂ ਕਿਹਾ, "ਮਾਤਾ ਜੀ, ਕਿਉਂ?" ਕਹਿੰਦੇ, "ਕੋਈ ਚੋਰੀ ਕਰਕੇ ਲੈ ਜਾਂਦਾ।" ਠੀਕ ਹੈ, ਪਰ ਜੇ ਮਾਲਕ ਦਾ ਹੱਥ ਸਿਰ ਤੇ ਹੋਵੇ, ਫਿਰ ਕੋਈ ਝਾਕ ਵੀ ਨਹੀਂ ਸਕਦਾ, ਕੋਈ ਝਾਕ ਵੀ ਨਹੀਂ ਸਕਦਾ। ਇਹ ਜੇ ਪੀਰਾਂ ਦਾ ਹੱਥ ਤੁਹਾਡੇ ਨਾਲ ਹੈ। ਸਾਈਂ ਬਾਬਾ ਬੁੱਢਣ ਸ਼ਾਹ, 802 ਸਾਲ 13 ਦਿਨ ਦੀ ਲੰਮੀ ਉਮਰ ਹੋਈ ਹੈ, ਜਿਹਦੇ ਵਿੱਚੋਂ 775 ਸਾਲ ਉਹਨੇ ਬੰਦਗੀ ਕੀਤੀ ਹੈ। ਸੁਣਾਉਣਾ ਮੈਂ, ਚਿੰਤਾ ਨਾ ਕਰੋ। ਕੀਰਤਪੁਰ ਸਾਹਿਬ ਦੀਆਂ ਸੋਹਣੀਆਂ ਪਹਾੜੀਆਂ ਤੇ ਬੈਠੇ ਬਾਬਾ ਬੁੱਢਣ ਸ਼ਾਹ ਬੰਦਗੀ ਕਰਦੇ। ਦਿਲ ਦੇ ਵਿੱਚ ਖਿਆਲ ਆਇਆ ਵੀ ਜਦੋਂ ਅੱਖਾਂ ਖੋਲ੍ਹ ਕੇ ਵੇਖਿਆ ਤਾਂ ਕਿਆ ਦੇਖਿਆ? ਸਾਹਮਣੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਨਾਲ ਬਾਲਾ ਮਰਦਾਨਾ ਖੜੇ ਹੋਏ। ਫਕੀਰਾਂ ਦਾ ਮਿਲਾਪ ਹੋਇਆ। ਸਾਈਂ ਬਾਬਾ ਬੁੱਢਣ ਸ਼ਾਹ ਕਹਿਣ ਲੱਗੇ, "ਦਾਤਾ ਜੀ, ਮੇਰੇ ਸਤਿਗੁਰੂ, ਮੈਂ ਤੁਹਾਡੀ ਕੀ ਸੇਵਾ ਕਰਾਂ?" ਸਾਈਂ ਜੀ ਕਹਿੰਦੇ, ਬਾਬਾ ਜੀ ਕਹਿੰਦੇ, "ਜੋ ਤੁਹਾਨੂੰ ਚੰਗਾ ਲੱਗਦਾ।" ਗੁਰੂ ਨਾਨਕ ਦੇਵ ਪਾਤਸ਼ਾਹ ਕਹਿਣ ਲੱਗੇ, "ਸਾਈਂ ਜੀ, ਜੋ ਤੁਹਾਨੂੰ ਚੰਗਾ ਲੱਗਦਾ।" ਅੱਧੀ ਰਾਤ ਦਾ ਵੇਲਾ, ਸਾਈਂ ਜੀ ਨੇ ਕਟੋਰਾ ਚੁੱਕਿਆ। ਸਾਈਂ ਜੀ ਨੇ ਬੱਕਰੀਆਂ ਰੱਖੀਆਂ ਹੋਈਆਂ ਸੀ ਤੇ ਬੱਕਰੀਆਂ ਚਾਰਿਆ ਕੌਣ ਕਰਦਾ ਸੀ? ਕੌਣ ਚਾਰਿਆ ਕਰਦਾ ਸੀ? ਸ਼ੇਰ। ਬੱਕਰੀਆਂ ਦੇ ਕੋਲ ਚਲੇ ਗਏ, ਪਿੱਠ ਤੇ ਹੱਥ ਫੇਰਿਆ, ਦੁੱਧ ਚੋਇਆ, ਕਟੋਰਾ ਭਰ ਗਿਆ।
ਬਹੁਤ ਵਧੀਆ ਮਾਹੌਲ ਸੋਹਣਾ ਵਾ ਤੇ ਵਧੀਆ ਆ, ਦੁਰਗਾ ਰੰਗੀਲਾ ਲੱਗਾ ਹੋਇਆ ਤੇ ਬਹੁਤ ਵਧੀਆ ਹੈ ਮਾਹੌਲ ਜੀ।
ਹਰ ਸਾਲ ਕੋਲਡ ਡਰਿੰਕ ਦਾ ਲੰਗਰ ਲਾਉਂਦੇ ਜੀ?
ਹਾਂਜੀ, ਲੱਗਦਾ ਜੀ, ਹਰ ਸਾਲ ਲੱਗਦਾ। ਹਾਂਜੀ।
ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਸੰਗਤਾਂ ਖੁਸ਼, ਪੂਰੀਆਂ ਖੁਸ਼ ਸੰਗਤਾਂ ਦਾ, ਐਨ ਪੂਰੇ ਮਜ਼ੇ ਆ। ਸਾਡਾ ਪਿੰਡ ਬਹੁਤ ਵਧੀਆ, ਮੇਲਾ ਬਹੁਤ ਵੱਡਾ ਲੱਗਾ, ਬਾਬੇ ਮੁਰਾਦ ਸ਼ਾਹ ਦਾ ਮੇਲਾ ਹੈ।
ਠੀਕ ਹੈ ਜੀ। ਪੰਜਾਬ ਦੇ ਯੂਥ ਨੂੰ ਕੀ ਮੈਸੇਜ ਆ?
ਬਹੁਤ ਸੋਹਣਾ ਲੱਗਦਾ। ਕੋਈ ਬੰਦਾ ਏਦਾਂ ਦਾ ਨਹੀਂ ਗਾ, ਗਲਤ ਨਹੀਂ ਗਾ। ਬਹੁਤ ਵਧੀਆ ਕੰਮ ਚੱਲਦਾ।
NRI ਵੀਰਾਂ ਨੂੰ ਕਿੱਦਾਂ ਦਾ ਸਹਿਯੋਗ ਜੀ?
ਹਾਂਜੀ?
NRI ਵੀਰਾਂ ਨੂੰ ਕਿੱਦਾਂ ਦਾ ਸਹਿਯੋਗ ਮਿਲਦਾ?
ਬਹੁਤ ਵਧੀਆ ਮਿਲਦਾ, ਕੈਨੇਡਾ ਤੋਂ, ਅਮਰੀਕਾ ਤੋਂ, ਜਿੱਥੇ ਵੱਡੇ ਮੁਲਕਾਂ ਸਾਰਿਆਂ ਚੋਂ ਬਹੁਤ ਸਹਿਯੋਗ ਮਿਲਦਾ। ਦਰਬਾਰ ਨੂੰ ਬਹੁਤ ਮੰਨਦੀ ਦੁਨੀਆ।
ਰਹਿਮਤ ਸ਼ਾਹ ਕਾਦਰੀ।
ਜਿਹੜਾ ਕਰੇ ਤਮਾਸ਼ਾ ਦਾਤੇ ਦਾ, ਉਹ ਮੁੱਢੋਂ ਜਿਹੜਾ ਖੇਡ ਕੇ ਰੱਖ ਦੇਵੇ, ਜਿਹੜਾ ਕਰੇ ਤਮਾਸ਼ਾ ਦਾਤੇ ਦਾ ਸਾਈਂ ਬਾਬਾ ਰਹਿਮਤ ਸ਼ਾਹ ਦੇ ਮੁੱਖ ਸੇਵਾਦਾਰ ਸਾਈਂ ਹਰਵਿੰਦਰ ਸ਼ਾਹ ਜੀ, ਜਸਕਰਨ, USA ਵਾਲਿਆਂ ਨੂੰ ਬੇਨਤੀ ਹੈ ਭੰਡਾਰ ਵਿੱਚ ਆਉਣ। ਅੱਜ ਦੇ ਇਸ ਮੇਲੇ ਨੂੰ ਨਾਲ ਬਾਬਾ ਸ਼ਿੰਦਾ ਜੀ, ਬਾਬਾ ਜੀਤਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਸੁਭਾਸ਼ ਭੱਟੀ ਜੀ, ਮੈਡਮ ਸੋਨੀਆ ਜੀ।
ਜੈ ਮਸਤ।